ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਕੁਛ ਬਚਨ ਆਪ ਨਾਲ ਸਾਂਝੇ ਕਰਨੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਸੰਤ ਸ਼ਬਦ ਬਹੁਤ ਸਤਿਕਾਰ ਦਾ ਪ੍ਰਤੀਕ ਹੈ। ਗੁਰੂ ਵਾਸਤੇ ਸੰਤ ਬਹੁਤ ਉੱਚੀ ਪਦਵੀ ਹੈ। ਗੁਰੂ ਨੇ ਸੰਤ ਨੂੰ ਬਹੁਤ ਉੱਚੀ ਪਦਵੀ ਦਿੱਤੀ ਹੈ, ਪਰ ਅੱਜ ਦੇ ਸਮੇਂ 'ਚ ਸੰਸਾਰ ਨੇ ਇਸ ਸੰਤ ਕਰੈਕਟਰ ਨੂੰ ਜਾਂ ਸੰਤ ਸ਼ਬਦ ਨੂੰ ਬਹੁਤ ਘਸਾ ਦਿੱਤਾ, ਪਖੰਡੀਆਂ ਕਰਕੇ, ਅਧੂਰਿਆਂ ਕਰਕੇ, ਲਾਲਚੀਆਂ ਕਰਕੇ। ਇਹ ਸੰਤ ਸ਼ਬਦ ਜਿਹੜਾ ਹੈ ਇਹ ਬਹੁਤ ਨਾਰਮਲ ਜਿਹਾ ਹੋ ਗਿਆ, ਪਰ ਗੁਰੂ ਵਾਸਤੇ ਅਜੇ ਵੀ ਇਹ ਸ਼ਬਦ ਦੀ ਬੜੀ ਉੱਚੀ ਪਦਵੀ ਹੈ, ਬੜੀ ਉੱਚੀ ਵਡਿਆਈ ਹੈ। ਅੱਜ ਕਿਉਂਕਿ ਦਾਸ ਨੂੰ ਰੂਹਾਨੀਅਤ ਵਾਲੇ ਪਾਸੇ ਗਾਈਡ ਕਰਨ ਵਾਲੇ ਤੇ ਰੂਹਾਨੀ ਬਖਸ਼ਿਸ਼ਾਂ ਕਰਨ ਵਾਲੇ ਸੰਤ ਮਹਾਂਪੁਰਸ਼ ਸਤਿਕਾਰਯੋਗ ਬ੍ਰਹਮ ਗਿਆਨੀ ਮਹਾਂਪੁਰਸ਼ ਸੰਤ ਬਾਬਾ ਵਰਿਆਮ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਅੱਜ ਉਹਨਾਂ ਦਾ ਉਹਨਾਂ ਦੇ ਸਰੀਰ ਦਾ ਜਨਮ ਦਿਹਾੜਾ ਹੈ ਸਤਾਰਾਂ ਜੂਨ। ਸੋ ਸਾਰੀਆਂ ਸੰਗਤਾਂ ਜਿਨ੍ਹਾਂ ਤੇ ਉਹਨਾਂ ਨੇ ਕਿਰਪਾ ਕੀਤੀ, ਕੀਰਤਨ ਨਾਲ ਜੋੜਿਆ, ਗੁਰਬਾਣੀ ਨਾਲ ਜੋੜਿਆ, ਮਿਹਰਾਂ ਕੀਤੀਆਂ, ਪਿਆਰ ਬਖਸ਼ਿਆ, ਸਾਰੀਆਂ ਸੰਗਤਾਂ ਇਹ ਦਿਨ ਮਨਾਉਂਦੀਆਂ ਨੇ। ਸੰਤਾਂ ਦੇ ਸੰਬੰਧ ਵਿੱਚ ਦਾਸ ਕੁਛ ਤੁਹਾਡੇ ਨਾਲ ਵਿਚਾਰ ਕਰਨੀ ਚਾਹੁੰਦਾ, ਕਿਉਂਕਿ ਆਮ ਲੋਕਾਂ ਵਿੱਚ ਜੋ ਸੰਤਾਂ ਪ੍ਰਤੀ ਖਿਆਲ ਨੇ ਉਹ ਬਹੁਤ ਨੈਗੇਟਿਵ ਨੇ, ਕਿਉਂਕਿ ਜਿਹੜੇ ਪਹੁੰਚੇ ਨਹੀਂ, ਜਿਹੜੇ ਅਨੁਭਵੀ ਸੰਤ ਨਹੀਂ, ਜਿਹੜੇ ਸਿਰਫ ਕੀਰਤਨ ਤੱਕ, ਬਿਲਡਿੰਗਾਂ ਬਣਾਉਣ ਤੱਕ, ਲੰਗਰ ਲਾਉਣ ਤੱਕ ਜਿਹੜੇ ਸੀਮਤ ਨੇ, ਉਹਨਾਂ ਕਰਕੇ ਸਾਡੇ ਸਮਾਜ ਵਿੱਚ ਸੰਤਾਂ ਦੀ ਛਵੀ ਖਰਾਬ ਹੋਈ ਹੈ। ਪਰ ਜਿਹੜੇ ਸੰਤ ਗੁਰੂ ਨਾਨਕ ਨੇ ਬਣਾਏ ਨੇ, ਜਿਹੜੇ ਸੰਤਾਂ ਦੀ ਗੱਲ ਗੁਰੂ ਨਾਨਕ ਬਾਰੇ ਕਹਿੰਦੇ ਨੇ, ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਆਏ ਸੰਤ ਪ੍ਰਾਹੁਣੇ ਕੀਰਤਨ ਹੋਇਆ ਰੈਣ ਸਬਾਈ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ।
ਇਹ ਸੰਤਾਂ ਦੀ ਕੀ ਜ਼ਰੂਰਤ ਹੈ ਸਾਨੂੰ? ਸੰਤ ਕਿਉਂ ਬਣਾਏ ਗੁਰੂ ਨਾਨਕ ਨੇ? ਸੰਤਾਂ ਦੀ ਵਡਿਆਈ ਗੁਰੂ ਗ੍ਰੰਥ ਸਾਹਿਬ ਚ ਕਿਉਂ ਕੀਤੀ? ਗੁਰਸਿੱਖਾਂ ਦੀ, ਬ੍ਰਹਮ ਗਿਆਨੀਆਂ ਦੀ, ਸਾਧੂਆਂ ਦੀ, ਗੁਰਮੁਖਾਂ ਦੀ ਕਿੰਨੀ ਵਡਿਆਈ ਹੈ ਗੁਰੂ ਗ੍ਰੰਥ ਸਾਹਿਬ ਵਿੱਚ? ਉਹਦੇ ਤਿੰਨ ਵੱਡੇ ਕਾਰਨ ਨੇ। ਸੰਤਾਂ ਦੇ ਤਿੰਨ ਮੁੱਖ ਕੰਮ ਨੇ ਜੋ ਉਹ ਗੁਰੂ ਦੇ ਹੁਕਮ 'ਚ ਕਰਦੇ ਨੇ, ਜੋ ਜਾਂ ਐਂ ਕਹ ਲਓ ਜਿਨ੍ਹਾਂ ਦੀ ਗੁਰੂ ਨਾਨਕ ਨੂੰ ਲੋੜ ਸੀ ਸੰਤਾਂ ਦੀ। ਉਹ ਆਪਾਂ ਤਿੰਨ ਪੁਆਇੰਟ ਤੇ ਗੱਲ ਕਰਾਂਗੇ। ਜਿਹੜੇ ਜਗਿਆਸੂ ਨੇ, ਜਿਹੜੇ ਚਾਹੁੰਦੇ ਨੇ ਕਿ ਸਾਨੂੰ ਕੋਈ ਐਸਾ ਮਿਲੇ ਅਨੁਭਵੀ, ਪਿਆਰ ਕਰਨ ਵਾਲਾ, ਰਸਤਾ ਦਿਖਾਉਣ ਵਾਲਾ, ਪਹੁੰਚਾਉਣ ਵਾਲਾ, ਉਹ ਜ਼ਰੂਰ ਇਸ ਵੀਡੀਓ ਤੇ ਧਿਆਨ ਦੇਣਗੇ। ਦਾਸ ਦਾ ਸੰਬੰਧ ਕਿਉਂਕਿ ਸੰਗੀਤ ਨਾਲ ਹੈ, ਦਾਸ ਇੱਕ ਸੰਗੀਤਕਾਰ ਦੇ ਤੌਰ ਤੇ, ਇੱਕ ਮਿਊਜ਼ੀਸ਼ੀਅਨ ਜਾਂ ਇੱਕ ਸਿੰਗਰ ਕਲਾਕਾਰ ਦੇ ਤੌਰ ਤੇ ਜ਼ਿਆਦਾ ਜਾਣਿਆ ਜਾਂਦਾ ਹੈ, ਪਰ ਇਸ ਪਾਸੇ ਮੈਂ ਆਪਣੇ ਆਪ ਨੂੰ ਜ਼ਿਆਦਾ ਲੁਕਾ ਕੇ ਹੀ ਰੱਖਿਆ, ਛੁਪਾ ਕੇ ਹੀ ਰੱਖਿਆ, ਨਹੀਂ ਜ਼ਿਆਦਾ ਆਪਣੇ ਬਾਰੇ ਬੋਲਿਆ। ਪਰ ਮਹਾਂਪੁਰਸ਼ਾਂ ਵੱਲੋਂ ਹੁਕਮ ਸੀ ਕਿ ਤੁਸੀਂ ਗੁਰਬਾਣੀ ਉੱਤੇ ਬੋਲਣਾ ਹੈ, ਇਸ ਮਾਰਗ ਉੱਤੇ ਬੋਲਣਾ ਹੈ, ਸੰਗਤਾਂ ਨਾਲ ਬਚਨ ਸਾਂਝੇ ਕਰਨੇ ਨੇ, ਨਾਲ ਜੋੜਨਾ ਹੈ, ਆਪ ਜੁੜਨਾ ਹੈ। ਸੋ ਆਓ, ਕਿੰਨਾ ਤਿੰਨ ਵੱਡੇ ਕਾਰਨਾਂ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸੰਤਾਂ ਨੂੰ ਬਹੁਤ ਵਡਿਆਈ ਦਿੱਤੀ। ਨੰਬਰ ਇੱਕ, ਪਹਿਲਾ ਕਾਰਨ, ਜੋ ਇਹ ਗੁਰਬਾਣੀ ਸਾਡੇ ਕੋਲੇ ਪ੍ਰਾਪਤ ਹੈ, ਇਸ ਗੁਰਬਾਣੀ ਨੂੰ ਸਹੀ ਤੌਰ ਤੇ ਵਿਆਖਿਆ ਕਰਨ ਵਾਸਤੇ ਸੰਤਾਂ ਦੀ ਜ਼ਰੂਰਤ ਹੈ। ਕਿਉਂ? ਕਿਉਂਕਿ ਇਹ ਬਾਣੀ ਜਿਸ ਪੱਧਰ ਤੋਂ ਆਈ ਹੈ, ਜਿਸ ਚੇਤਨਾ ਦੇ ਪੱਧਰ ਤੋਂ ਇਹ ਗੁਰਬਾਣੀ ਪ੍ਰਗਟ ਹੋਈ ਹੈ, ਜਿਹਨੂੰ ਧੁਰ ਕੀ ਬਾਣੀ ਕਹਿੰਦੇ ਨੇ ਜਾਂ ਸੱਚਖੰਡ ਦੀ ਬਾਣੀ ਕਹਿ ਦਿੰਦੇ ਨੇ। ਸੱਚਖੰਡ ਧੁਰ ਸਾਡੇ ਅੰਦਰ ਹੀ ਹੈ, ਧੁਰ ਸਾਡੇ ਅੰਦਰ ਹੀ ਹੈ। ਉਹੀ ਧੁਰ ਗੁਰੂ ਨਾਨਕ ਦੇ ਅੰਦਰ ਸੀ, ਉਹੀ ਧੁਰ ਦਸਾਂ ਗੁਰੂਆਂ ਦੇ ਅੰਦਰ। ਉਸ ਪੱਧਰ ਤੋਂ, ਉਸ ਧੁਰ ਤੋਂ ਜਿੱਥੇ ਨਿਰੋਲ ਸੱਚ ਹੈ, ਜਿੱਥੇ ਨਿਰੋਲ ਆਤਮ ਹੈ, ਜਿੱਥੇ ਨਿਰੋਲ ਪਰਮੇਸ਼ਰ ਵਸਦਾ ਹੈ ਸਾਡੇ ਅੰਦਰ, ਉਸ ਪੱਧਰ ਤੇ ਜਾ ਕੇ ਉੱਥੋਂ ਅਨੁਭਵ ਲੈ ਕੇ ਗੁਰੂਆਂ ਨੇ ਇਹ ਬਾਣੀ ਉਚਾਰਨ ਕੀਤੀ, ਤਾਂ ਇਹਨੂੰ ਕਹਿੰਦੇ ਨੇ ਧੁਰ ਕੀ ਬਾਣੀ। ਸਾਡੇ ਅੰਦਰ ਵੀ ਧੁਰ ਹੈਗਾ, ਸਾਰੇ ਮਨੁੱਖਾਂ ਦੇ ਅੰਦਰ ਉਹ ਧੁਰ ਹੈਗਾ, ਪਰ ਅਸੀਂ ਉਸ ਧੁਰ ਤੱਕ, ਉਸ ਪੱਧਰ ਤੱਕ ਪਹੁੰਚ ਨਹੀਂ ਸਕਦੇ। ਗੁਰੂ ਨਾਨਕ ਪਹੁੰਚੇ, ਦਸੇ ਗੁਰੂ ਪਹੁੰਚੇ ਤੇ ਉਹਨਾਂ ਨੇ ਗੁਰਬਾਣੀ ਦਾ ਉਚਾਰਨ ਕੀਤਾ। ਉਸ ਸੱਚਖੰਡ ਤੋਂ, ਉਸ ਪੱਧਰ ਤੋਂ, ਉਸ ਤਲ ਤੋਂ ਗੁਰਬਾਣੀ ਆਈ ਤੇ ਗੁਰੂ ਨੂੰ ਲੋੜ ਸੀ ਕਿ ਸਮਾਂ ਆਉਣ ਤੇ, ਕਿਉਂਕਿ ਸਰੀਰ ਰਹਿੰਦਾ ਨਹੀਂ ਹੈ ਗੁਰੂ ਦਾ, ਕਿਸੇ ਦਾ ਸਰੀਰ ਨਹੀਂ ਰਹਿੰਦਾ, ਸਮਾਂ ਆਉਣ ਤੇ ਕੋਈ ਐਸਾ ਸ਼ਖਸ ਚਾਹੀਦਾ ਹੈ ਜਿਹੜਾ ਉਸ ਤਲ ਤੋਂ ਆਈ ਗੁਰਬਾਣੀ ਨੂੰ ਉਸ ਤਲ ਤੇ ਪਹੁੰਚ ਕੇ ਉਹਨੂੰ ਵਿਆਖਿਆਤ ਕਰ ਸਕੇ। ਸਮਝੋ ਬਾਤ ਨੂੰ ਕਿ ਜਦੋਂ ਧੁਰ ਤੋਂ ਬਾਣੀ ਆਈ ਹੈ, ਉਹ ਸੱਚਖੰਡ ਦੇ ਤਲ ਤੋਂ ਬਾਣੀ ਬੋਲੀ ਗਈ ਹੈ, ਉਸ ਅਵਸਥਾ ਵਿੱਚ ਬਾਣੀ ਬੋਲੀ ਗਈ ਹੈ, ਤਾਂ ਇਹਨੂੰ ਵਿਆਖਿਆ ਕਰਨ ਵਾਲਾ ਵੀ ਉਸ ਤਲ ਤੇ ਬੈਠਾ ਹੋਵੇ। ਉੱਥੇ ਸੰਤ ਬੈਠਾ ਹੁੰਦਾ, ਗੁਰਸਿੱਖ ਬੈਠਾ ਹੁੰਦਾ, ਗੁਰਮੁਖ ਬੈਠਾ ਹੁੰਦਾ। ਦੇਖੋ, ਗੁਰਬਾਣੀ ਦੇ ਅਰਥ ਹੁੰਦੇ ਨੇ, ਇੱਕ ਤਾਂ ਸ਼ਬਦ ਅਰਥ, ਇੱਕ ਭਾਵ ਅਰਥ, ਤੀਜੇ ਹੁੰਦੇ ਨੇ ਅਨੁਭਵੀ ਅਰਥ। ਉਹ ਚਾਹੀਦੇ ਨੇ ਸੰਗਤਾਂ ਨੂੰ, ਜਗਿਆਸੀਆਂ ਨੂੰ ਉਹ ਅਰਥ ਚਾਹੀਦੇ ਨੇ, ਅਨੁਭਵੀ ਅਰਥ। ਦਿਮਾਗੀ ਅਰਥ ਨਹੀਂ ਚਾਹੀਦੇ, ਅੱਖਰੀ ਅਰਥ ਨਹੀਂ ਚਾਹੀਦੇ, ਉਹ ਚਾਹੀਦੇ ਨੇ। ਉਹ ਪਹਿਲੀ ਅਵਸਥਾ ਹੁੰਦੀ ਹੈ, ਅੱਖਰਾਂ ਦੇ ਅਰਥ ਕਰ ਲੈਣੇ, ਫਿਰ ਉਹਨਾਂ ਦੇ ਭਾਵ ਅਰਥ ਕਰ ਲੈਣੇ ਵੀ ਕਹਿਣਾ ਕੀ ਚਾਹੁੰਦੇ ਨੇ ਮਹਾਰਾਜ ਦੇ ਵਿੱਚ। ਤੀਜਾ ਹੈ ਅਨੁਭਵੀ ਅਰਥ, ਉਸ ਤਲ ਤੇ ਪਹੁੰਚ ਕੇ ਫਿਰ ਉਸ ਤੁਕਾਂ, ਉਹਨਾਂ ਤੁਕਾਂ ਦਾ ਬਾਹਰੀ ਤੌਰ ਤੇ ਫਿਰ ਵਿਖਿਆਨ ਕਰਨਾ। ਹੁਣ ਗੁਰਬਾਣੀ ਦੀ ਜੇ ਆਪਾਂ ਉਦਾਹਰਨ ਲਈਏ, ਆਸਾ ਦੀ ਵਾਰ 'ਚ ਲਿਖਿਆ ਮਹਾਰਾਜ ਨੇ, ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ, ਸੱਚੇ ਤੇਰੇ ਕਰਨੇ, ਸਭ ਸੱਚਾ ਸੱਚਾ ਲਿਖਿਆ, ਸਭ ਸਭ ਸੱਚ ਹੈ। ਤੇ ਅੱਗੇ ਕਹਿੰਦੇ ਨੇ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ, ਸਭ ਕੂੜ ਹੈ, ਸਭ ਝੂਠ ਹੈ। ਗੁਰੂ ਨਾਨਕ ਹੀ ਸੱਚ ਕਹਿ ਰਹੇ ਨੇ, ਸਭ ਸੱਚ ਹੈ, ਤੇ ਗੁਰੂ ਨਾਨਕ ਹੀ ਝੂਠ ਕਹਿ ਰਹੇ ਨੇ। ਦੱਸੋ ਹੁਣ ਇੱਥੇ ਵਿਆਖਿਆ ਕਰਨ ਵਾਲਾ ਕੀ ਕਹੂਗਾ, ਕਰੂਗਾ? ਇੱਥੇ ਚਾਹੀਦਾ ਅਨੁਭਵੀ ਸੰਤ ਚਾਹੀਦਾ ਇੱਥੇ ਕਿ ਗੁਰੂ ਨਾਨਕ ਮਹਾਰਾਜ ਕਿਸ ਤਲ ਤੋਂ ਬੋਲ ਰਹੇ ਨੇ, ਕਿਸ ਪੱਧਰ ਤੋਂ ਬੋਲ ਰਹੇ ਨੇ, ਕਿੱਥੇ ਖੜੇ ਗੱਲ ਕਰ ਰਹੇ ਨੇ। ਸੰਤ ਉੱਥੇ ਜਾਏਗਾ, ਸੰਤ ਦੀ ਪਹੁੰਚ ਹੈ ਉਸ ਤੱਕ, ਉਹ ਸਹੀ ਗੱਲ ਸਾਹਮਣੇ ਕੱਢ ਕੇ ਲੈ ਕੇ ਆਏਗਾ। ਜਿਵੇਂ ਕਿਸੇ ਪੀ ਐਚ ਡੀ ਦੇ ਪ੍ਰੋਫੈਸਰ ਨੇ, ਕੋਈ ਮੈਥ ਦੇ ਪ੍ਰੋਫੈਸਰ ਨੇ ਕੋਈ ਫਾਰਮੂਲੇਸ਼ਨ ਤਿਆਰ ਕੀਤਾ, ਫਾਰਮੂਲਾ ਤਿਆਰ ਕੀਤਾ, ਤੇ ਉਸ ਫਾਰਮੂਲੇ ਨੂੰ ਇੱਕ ਪੰਜਵੀਂ ਕਲਾਸ ਦਾ ਬੱਚਾ ਪੜ੍ਹ ਰਿਹਾ, ਉਹ ਉਹ ਸ਼ਬਦਾਂ ਤਾਂ ਬੋਲ ਦੇਗਾ ਕਿ ਆ ਟੂ ਲਿਖਿਆ ਹੈ, ਆ ਵਾਈ ਲਿਖਿਆ, ਆ ਐਕਸ ਲਿਖਿਆ, ਇੱਥੇ ਇਹ ਇਕੁਅਲ ਟੂ ਲਿਖਿਆ ਹੈ, ਉਹ ਤਾਂ ਕਹਿ ਦੇਗਾ, ਪਰ ਉਸ ਫਾਰਮੂਲੇ ਵਿੱਚ ਲੁਕਿਆ ਕੀ ਹੋਇਆ ਉਹ ਪੰਜਵੀਂ ਵਾਲਾ, ਦਸਵੀਂ ਵਾਲਾ ਨਹੀਂ ਦੱਸ ਸਕਦਾ। ਉਹ ਤਾਂ ਪੀ ਐਚ ਡੀ ਵਾਲਾ ਹੀ ਦੱਸੂਗਾ ਕਿ ਇਸ ਫਾਰਮੂਲੇ 'ਚ ਹੈ ਕੀ ਹੈ। ਸੋ ਪਹਿਲੀ ਤਾਂ ਲੋੜ ਇਹ ਹੈ ਸੰਤਾਂ ਦੀ, ਪਹਿਲਾ ਪੁਆਇੰਟ, ਕਿ ਜਿਸ ਤਲ ਤੋਂ ਗੁਰਬਾਣੀ ਉਚਾਰਨ ਕੀਤੀ ਗਈ ਉਸ ਤਲ ਤੇ ਹੀ ਬੈਠਾ ਹੋਵੇ ਗੁਰਬਾਣੀ ਨੂੰ ਗਾਉਣ ਵਾਲਾ, ਵਿਚਾਰਨ ਕਰਨ ਵਾਲਾ, ਸੰਗਤ ਤੱਕ ਪਹੁੰਚਾਉਣ ਵਾਲਾ। ਇਹ ਲੋੜ ਸੀ ਗੁਰੂ ਨਾਨਕ ਨੂੰ, ਤਾਂ ਸੰਤ ਪੈਦਾ ਕੀਤੇ, ਤਾਂ ਸੰਤਾਂ ਦੇ ਬਾਰੇ ਵਡਿਆਈ ਲਿਖੀ ਗੁਰੂ ਗ੍ਰੰਥ ਸਾਹਿਬ ਵਿੱਚ। ਹੁਣ ਆਪਾਂ ਦੂਜੇ ਪੁਆਇੰਟ ਤੇ ਆ ਜਾਈਏ, ਕਿਉਂਕਿ ਵੀਡੀਓ ਵੱਡੀ ਲੰਮੀ ਨਾ ਹੋ ਜਾਵੇ, ਕਿਉਂਕਿ ਐਸੀਆਂ ਜਿਹੜੀਆਂ ਵੀਡੀਓ ਹੁੰਦੀਆਂ ਨੇ ਆਪਾਂ ਘੱਟ ਹੀ ਸੁਣਦੇ ਹਾਂ।
ਚਲੋ ਭਾਗਾਂ ਵਾਲੇ ਸੁਣਨਗੇ, ਸ਼ੇਅਰ ਵੀ ਕਰਨਗੇ। ਹੁਣ ਦੂਜਾ ਪੁਆਇੰਟ ਆ ਜਾਵੇ। ਦੂਜਾ ਪੁਆਇੰਟ ਇਹ ਹੈ ਕਿ ਜੋ ਗੁਰਬਾਣੀ ਵਿੱਚ ਲਿਖਿਆ ਹੈ ਉਹਨੂੰ ਕੋਈ ਸੇਮ ਕਮਾਉਣ ਵਾਲਾ ਚਾਹੀਦਾ, ਗੱਲਾਂ ਕਰਨ ਵਾਲਾ ਨਹੀਂ ਚਾਹੀਦਾ, ਸਿਰਫ ਗਾਉਣ ਵਾਲਾ ਨਹੀਂ ਚਾਹੀਦਾ, ਸਿਰਫ ਵਿਆਖਿਆ ਕਰਨ ਵਾਲਾ ਨਹੀਂ ਚਾਹੀਦਾ। ਉਸ ਗੁਰਬਾਣੀ ਨੂੰ ਕਮਾ ਕੇ ਉਹਦੇ ਉਹੀ ਤੱਤ ਨੂੰ ਪ੍ਰਗਟ ਕਰ ਲਵੇ, ਆਪਣੇ ਅੰਦਰ ਆਤਮ ਤੱਤ ਪ੍ਰਗਟ ਕਰ ਲਵੇ, ਗੁਰਬਾਣੀ ਨੂੰ ਕਮਾ ਕੇ ਦਿਖਾਵੇ ਵੀ ਜੋ ਗੁਰੂ ਨੇ ਲਿਖਿਆ ਹੈ ਉਹ ਸੱਚ ਲਿਖਿਆ, ਦੇਖੋ ਆਤਮ ਤੱਤ ਪ੍ਰਗਟ ਹੋ ਗਿਆ ਤਾਂ ਸੰਤ ਪੈਦਾ ਹੋ ਗਿਆ। ਉਹੀ ਪਿਆਰ, ਉਹੀ ਨਿਮਰਤਾ, ਉਹੀ ਤਿਆਗ, ਉਹੀ ਸੇਵਾ ਗੁਰੂਆਂ ਵਾਲੀ, ਉਹੀ ਸੱਚ ਕਹਿਣ ਦੀ ਹਿੰਮਤ, ਉਹੀ ਸੱਚ ਅੰਦਰ ਪ੍ਰਗਟ ਹੋ ਗਿਆ। ਤੇ ਜੇ ਸੰਤ ਨਾ ਹੋਵੇ ਤੇ ਆਪਾਂ ਕਹਿ ਦਈਏ ਗੁਰਬਾਣੀ ਚ ਆਹ ਲਿਖਿਆ ਹੈ, ਆਹ ਲਿਖਿਆ ਹੈ, ਸ਼ਕਤੀਆਂ ਨੇ, ਅਨੰਦ ਸ਼ਬਦ ਨੇ, ਦਸਮ ਦਵਾਰਾ, ਅਗਮ ਅਪਾਰਾ, ਪਰਮ ਪੁਰਖ ਕੀ ਘਾਟੀ, ਇਹ ਕੌਣ, ਇੱਥੇ ਕੌਣ ਪਹੁੰਚੇਗਾ? ਇੱਥੇ ਸੰਤ ਪਹੁੰਚਦਾ ਹੈ। ਸੋ ਗੁਰੂ ਨੂੰ ਚਾਹੀਦਾ ਸੀ ਕਿ ਗੁਰਬਾਣੀ ਨੂੰ ਕਮਾ ਕੇ ਆਪਣੇ ਜੀਵਨ ਵਿੱਚ ਉਹ ਤੱਤ ਪਦਾਰਥ ਪੈਦਾ ਕਰ ਲਵੇ ਤੇ ਉਹ ਸੰਗਤਾਂ ਕਹਿਣ, ਹਾਂ ਜੋ ਗੁਰੂ ਨੇ ਲਿਖਿਆ ਹੈ ਉਹ ਸੱਚ ਹੈ, ਉਹ ਪ੍ਰਗਟ ਹੋ ਕੇ ਉਹੀ ਅਵਸਥਾ ਆ ਜਾਂਦੀ ਹੈ। ਦੂਜੀ ਲੋੜ ਸੀ ਇਹ ਸੰਤ ਦੀ। ਜਿਵੇਂ ਮੈਡੀਕਲ ਦੀਆਂ ਬੁੱਕਾਂ ਜਿਹੜੀਆਂ ਮਾਰਕੀਟ 'ਚ ਮਿਲਦੀਆਂ ਨੇ, ਉਹਨਾਂ ਨੂੰ ਪੜ੍ਹ ਕੇ ਕੋਈ ਵਿਦਿਆਰਥੀ ਤੇ ਆਪਣੇ ਉਸਤਾਦਾਂ ਕੋਲੋਂ ਸਿੱਖਿਆ ਲੈ ਕੇ, ਕਾਲਜ 'ਚ ਐਡਮਿਸ਼ਨ ਲੈ ਕੇ, ਉਹ ਮੈਡੀਕਲ ਦਾ ਵਿਦਿਆਰਥੀ ਉਹ ਬੁੱਕਾਂ ਪੜ੍ਹ ਕੇ ਇੱਕ ਦਿਨ ਡਾਕਟਰ ਬਣ ਜਾਂਦਾ ਹੈ। ਤਾਂ ਉਹਨਾਂ ਬੁੱਕਾਂ 'ਚ ਲਿਖਿਆ ਹੋਇਆ ਸਭ ਕੁਝ ਸਹੀ ਸਾਬਤ ਹੁੰਦਾ ਵੀ ਉਹਨਾਂ ਬੁੱਕਾਂ 'ਚ ਸਹੀ ਲਿਖਿਆ ਹੋਇਆ ਸੀ, ਕਿਤਾਬਾਂ 'ਚ ਸਹੀ ਲਿਖਿਆ ਹੋਇਆ ਸੀ, ਇਹ ਪੜ੍ਹ ਕੇ ਕੋਰਸ ਕਰਕੇ ਡਾਕਟਰ ਬਣ ਗਿਆ, ਸਿੱਧ ਹੋ ਗਿਆ। ਸੋ ਜਿਹੜਾ ਗੁਰਬਾਣੀ 'ਚ ਲਿਖਿਆ ਉਹਨੂੰ ਕਮਾ ਕੇ, ਵਿਚਾਰ ਕੇ, ਜੀਵਨ 'ਚ ਘਟਾ ਕੇ ਜਿਹੜਾ ਉਸ ਅਵਸਥਾ ਤੇ ਪਹੁੰਚ ਗਿਆ, ਆਨੰਦ ਤੇ ਪਹੁੰਚ ਗਿਆ, ਸਰੂਰ ਤੇ ਪਹੁੰਚ ਗਿਆ, ਖੁਮਾਰੀ 'ਚ ਪਹੁੰਚ ਗਿਆ, ਬੇਪਰਵਾਹੀ 'ਚ ਪਹੁੰਚ ਗਿਆ, ਤਾਂ ਇਹ ਤੋਂ ਸਿੱਧ ਹੋ ਗਿਆ ਕਿ ਜੋ ਗੁਰਬਾਣੀ 'ਚ ਲਿਖਿਆ ਉਹ ਸੱਚ ਹੈ। ਇਹ ਦੂਜਾ ਕਾਰਨ ਸੀ। ਹੁਣ ਆ ਜਾਓ ਤੀਜਾ ਕਾਰਨ ਕੀ ਸੀ ਗੁਰਬਾਣੀ ਦਾ, ਵੀ ਸੰਤਾਂ ਦਾ ਇਹ ਜੋ ਆਉਣ ਦਾ ਤੀਜਾ ਕਾਰਨ ਕੀ ਹੈ, ਵੀ ਸੰਤਾਂ ਦੀ ਵਡਿਆਈ ਦਾ ਗੁਰੂ ਗ੍ਰੰਥ ਸਾਹਿਬ ਤੀਜਾ ਕਾਰਨ ਕੀ ਲਿਖਿਆ ਹੈ। ਸੋ ਉਹਦੇ ਵਾਸਤੇ ਆਪਾਂ ਵਿਚਾਰ ਕਰਦੇ ਹਾਂ ਕਿ ਤੀਜਾ ਕਾਰਨ ਇਹ ਸੀ ਕਿ ਸੰਤ ਇੱਕ ਆਥੋਰਾਈਜ਼ਡ ਪਰਸਨ ਹੁੰਦਾ। ਜਦੋਂ ਉਹ ਸੰਤ ਬਣ ਗਿਆ ਨਾ, ਜਦੋਂ ਉਹਦੇ ਉੱਤੇ ਬਖਸ਼ਿਸ਼, ਉਹਨੇ ਆਪਣੇ ਅੰਦਰ ਆਤਮ ਤੱਤ ਪੈਦਾ ਕਰ ਲਿਆ, ਜਦੋਂ ਉਹਦੇ ਅੰਦਰ ਉਹ ਆਤਮ ਰਸ ਪੈਦਾ ਹੋ ਗਿਆ, ਉਸ ਤੋਂ ਬਾਅਦ ਉਹ ਪ੍ਰਮਾਣਿਕ ਬਣ ਜਾਂਦਾ ਹੈ। ਉਸ ਤੋਂ ਬਾਅਦ ਉਹ ਆਥੋਰਾਈਜ਼ਡ ਹੋ ਜਾਂਦਾ ਹੈ। ਕਾਹਦੇ ਵਾਸਤੇ? ਦੂਜਿਆਂ ਨੂੰ ਜੋੜਨ ਵਾਸਤੇ। ਦੂਜਿਆਂ ਨੂੰ ਜੋੜਨ ਵਾਸਤੇ ਉਹ ਪ੍ਰਮਾਣਿਕ ਹੋ ਜਾਂਦਾ ਹੈ, ਪ੍ਰਵਾਨ ਹੋ ਜਾਂਦਾ ਹੈ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਉਹ ਪ੍ਰਵਾਨ ਹੋ ਜਾਂਦਾ ਹੈ, ਉਹਨੇ ਅੱਗੇ ਜੋੜਨਾ ਹੁੰਦਾ ਹੈ। ਗੁਰੂ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ ਕਿ ਅੱਗੇ ਗੁਰਬਾਣੀ ਦੀ ਵਿਆਖਿਆ ਕਰਕੇ, ਅਨੁਭਵੀ ਵਿਆਖਿਆ ਕਰਕੇ, ਆਪਣੇ ਆਪ 'ਚ ਉਹ ਤੱਤ ਪ੍ਰਗਟ ਕਰਕੇ ਉਹਨੇ ਅੱਗੇ ਜੋੜਨਾ ਲੋੜਵੰਦਾਂ ਨੂੰ, ਜਗਿਆਸੂਆਂ ਨੂੰ, ਜਿਹੜੇ ਪਿਆਸੇ ਨੇ, ਜਿਹੜੇ ਭਟਕਦੇ ਫਿਰਦੇ ਨੇ, ਜਿਹੜੇ ਲੱਭਦੇ ਫਿਰਦੇ ਨੇ ਉਸ ਖੁਮਾਰੀ ਨੂੰ, ਉਸ ਆਨੰਦ ਨੂੰ, ਉਸ ਪਿਆਰ ਨੂੰ, ਉਸ ਨਿਮਰਤਾ ਨੂੰ। ਤਾਂ ਤੀਜਾ ਕੰਮ ਇਹ ਹੈ ਕਿ ਉਸ ਪੁਰਖ ਕੋਲੇ, ਉਸ ਸੰਤ ਕੋਲੇ ਇੱਕ ਪਾਵਰ ਹੁੰਦੀ ਹੈ, ਇੱਕ ਸ਼ਕਤੀ ਹੁੰਦੀ ਹੈ, ਜਿਹਦੇ ਵਿੱਚ ਉਹ ਉਸ ਆਪਣੇ ਕੋਲੇ ਆਏ ਜਗਿਆਸੂ ਨੂੰ, ਆਪਣੇ ਕੋਲੋਂ ਆਏ ਲੋੜਵੰਦ ਨੂੰ ਉਹ ਸ਼ਕਤੀ ਨਾਲ ਉਹ ਵਸਤੂ ਉਹਦੇ ਅੰਦਰ ਟਿਕਾ ਸਕਦਾ ਹੈ। ਉਹਦੇ ਕੋਲ ਉਹ ਸ਼ਕਤੀ ਹੁੰਦੀ ਹੈ, ਉਹ ਟਿਕਾ ਸਕਦਾ ਉਹਦੇ ਵਿੱਚ ਉਹ ਵਸਤੂ, ਨਾਮ ਦੀ ਵਸਤੂ ਜਿਹਨੂੰ ਕਹਿੰਦੇ ਨੇ, ਗੁਰਬਾਣੀ ਕਹਿ ਲਓ, ਪਿਆਰ ਕਹਿ ਲਓ, ਉਹ 'ਚ ਸ਼ਕਤੀ ਹੁੰਦੀ ਹੈ। ਪਰ ਉਹ ਵੇਖਦਾ ਵੀ ਇਹ ਅਧਿਕਾਰੀ ਹੈ, ਇਹ ਯੋਗ ਹੈ, ਇਹ ਇਹਨੂੰ ਸਾਂਭ ਲਏਗਾ, ਇਹਦੀ ਦੁਰਵਰਤੋਂ ਤਾਂ ਨਹੀਂ ਕਰੇਗਾ। ਇਹ ਤੀਜੀ ਲੋੜ ਸੰਤਾਂ ਦੀ। ਦੂਜਾ ਕੋਈ ਨਹੀਂ ਟਿਕਾ ਸਕਦਾ, ਕੋਈ ਵਿਦਵਾਨ, ਕੋਈ ਵਿਆਖਿਆਕਾਰ, ਕੋਈ ਢਾਡੀ, ਕੋਈ ਕਵੀਸ਼ਰ, ਕੋਈ ਕੀਰਤਨ ਕਰਨ ਵਾਲਾ, ਜਥਿਆਂ ਵਾਲਾ, ਚਿਮਟਿਆਂ ਵਾਲਾ, ਤਬਲਿਆਂ ਵਾਲਾ, ਉਹ ਕੋਈ ਟਿਕਾ ਨਹੀਂ ਸਕਦਾ ਕਿਸੇ 'ਚ। ਸਿਰਫ ਸੰਤ ਟਿਕਾ ਸਕਦਾ ਹੈ। ਸੰਤ ਕੀਰਤਨ ਕਰੇ ਨਾ ਕਰੇ। ਗੁਰੂ ਨਾਨਕ ਦੇ ਘਰ ਵਿੱਚ ਬੜੇ ਵੱਡੇ ਵੱਡੇ ਸੰਤ ਮਹਾਂਪੁਰਸ਼ ਹੋਏ ਨੇ, ਉਹ ਕੀਰਤਨ ਨਹੀਂ ਸੀ ਕਰਦੇ। ਬਾਬਾ ਹਰਖੋਵਾਲ ਵਾਲੇ ਨਹੀਂ ਕੀਰਤਨ ਕਰਦੇ ਸੀ, ਬਾਬਾ ਲਛਮਣ ਸਿੰਘ ਨਹੀਂ ਕੀਰਤਨ ਕਰਦੇ ਸੀ, ਬਾਬਾ ਅਤਰ ਸਿੰਘ ਰੇਡੂ ਸਾਹਿਬ ਵਾਲੇ ਨਹੀਂ ਕੀਰਤਨ ਕਰਦੇ ਸੀ। ਕਿੰਨੇ ਮਹਾਂਪੁਰਸ਼ ਜਿਹੜੇ ਕੀਰਤਨ ਨਹੀਂ ਕਰਦੇ ਸੀ, ਪਰ ਉਹ ਪੂਰਨ ਪਹੁੰਚੇ ਹੋਏ ਸ਼ਕਤੀਆਂ ਦੇ ਮਾਲਕ, ਜਿਹੜਾ ਉਹਨਾਂ ਕੋਲੇ ਜਗਿਆਸੂ ਆਉਂਦਾ ਸੀ ਉਹਦੇ ਅੰਦਰ ਕਿਰਪਾ ਕਰਕੇ ਉਹ ਵਸਤੂ ਟਿਕਾ ਦਿੰਦੇ ਸੀ। ਤਾਂ ਇਹ ਇਹ ਲੋੜ ਹੈ ਸੰਤਾਂ ਦੀ। ਸੋ ਸਾਧ ਸੰਗਤ ਜੀਓ, ਅਸੀਂ ਐਵੇਂ ਉੱਪਰਲੇ ਮਨੋਂ ਨਾ ਸੰਤਾਂ ਨੂੰ ਨਕਾਰ ਦਿਆ ਕਰੀਏ। ਹਾਂ, ਜਿਹੜੇ ਜਿਹੜੇ ਪਖੰਡੀ ਨੇ ਉਹ ਤਾਂ ਗੁਰੂ ਗ੍ਰੰਥ ਸਾਹਿਬ ਲਿਖਿਆ, ਉਹ ਹਰ ਕੇ ਸੰਤ ਨਾ ਆਖੀਆ ਬਨਾਰਸ ਕੇ ਠੱਗ ਲਿਖਿਆ ਮਹਾਰਾਜ ਨੇ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸੰਤਾਂ ਕੋਲ ਜਾਣ ਨੂੰ ਕਹਿੰਦੇ ਨੇ, ਤਾਂ ਸੰਤਾਂ ਦੀਆਂ ਨਿਸ਼ਾਨੀਆਂ ਵੀ ਦੱਸਦੇ ਨੇ ਵੀ ਸੰਤ ਇਹੋ ਜਿਹਾ ਹੁੰਦਾ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆਂ। ਉਹ ਤਿਆਗੀ ਹੁੰਦਾ, ਉਹ ਪਿਆਰ ਵਾਲਾ ਹੁੰਦਾ, ਉਹ ਆਪਣੇ ਵਾਸਤੇ ਚੀਜ਼ਾਂ ਇਕੱਠੀਆਂ ਨਹੀਂ ਕਰਦਾ, ਉਹ ਸੰਗਤਾਂ ਵਾਸਤੇ, ਉਹ ਲੋੜਵੰਦਾਂ ਵਾਸਤੇ ਕਰਦਾ। ਖਾ ਸੰਤ ਦਾ ਕੰਮ ਹੁੰਦਾ ਜੋੜਨਾ, ਸੰਤ ਦਾ ਕੰਮ ਹੁੰਦਾ ਜੋੜ ਦੇਣਾ। ਸੋ ਇਸ ਕਰਕੇ ਸੰਤ ਦੀ ਲੋੜ ਹੈ ਸਾਡੇ ਸਮਾਜ ਨੂੰ, ਸਾਡੇ ਧਾਰਮਿਕ ਸੱਭਿਆਚਾਰ ਨੂੰ, ਹਰ ਇੱਕ ਨੂੰ ਲੋੜ ਹੈ। ਸਮੇਂ-ਸਮੇਂ ਦੇ ਰਾਜਿਆਂ ਨੂੰ, ਸਮੇਂ-ਸਮੇਂ ਦੇ ਜਿਹੜੇ ਵੱਡੇ ਲੋਕ ਹੁੰਦੇ ਨੇ, ਉਹ ਵੀ ਸੰਤਾਂ ਤੋਂ ਆ ਕੇ ਰਸਤਾ ਪੁੱਛਦੇ ਨੇ। ਜੇਕਰ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸੰਤਾਂ ਕੋਲ ਆਇਆ, ਉਹਨੂੰ ਰਸਤਾ ਦੱਸਿਆ। ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਪੰਜਾਬ ਦਾ ਆਇਆ, ਉਹਨੂੰ ਦੱਸਿਆ, ਮਹਾਂਪੁਰਸ਼ ਨੇ ਰਸਤਾ ਦੱਸਿਆ। ਆਈ ਕੇ ਗੁਜਰਾਲ ਕੁਛ ਸਮੇਂ ਵਾਸਤੇ ਪ੍ਰਧਾਨ ਮੰਤਰੀ ਬਣਿਆ ਸੀ ਦੇਸ਼ ਦਾ, ਉਹ ਆਇਆ ਸੰਤਾਂ ਕੋਲ, ਉਹਨੂੰ ਦੱਸਿਆ ਧਰਮੀ ਕੀ ਹੁੰਦਾ। ਸੋ ਸੰਤਾਂ ਦੀ ਜ਼ਰੂਰਤ ਹੀ ਜ਼ਰੂਰਤ ਹੈ ਸਾਨੂੰ। ਅੱਜ ਦੇ ਦਿਨ ਸਤਾਰਾਂ ਜੂਨ ਨੂੰ ਨਗਰ ਧਮੋਟ ਵਿਖੇ ਸੰਤ ਬਾਬਾ ਵਰਿਆਮ ਸਿੰਘ ਜੀ ਪ੍ਰਗਟ ਹੋਏ, ਜਨਮ ਲਿਆ ਉਹਨਾਂ ਨੇ ਤੇ ਸਾਰੀ ਉਮਰ ਹੀ ਉਹਨਾਂ ਨੇ ਸਾਰੀ ਉਮਰ ਹੀ ਕੀਰਤਨ ਕਰਕੇ, ਕਥਾ, ਅਨੁਭਵੀ ਕਥਾ, ਅਨੁਭਵੀ ਕੀਰਤਨ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਲੋੜਵੰਦਾਂ ਨੂੰ ਜੋੜਿਆ, ਗੁਰਬਾਣੀ ਨਾਲ ਜੋੜਿਆ, ਉਹਨਾਂ ਦੇ ਅੰਦਰ ਸੱਤ ਟਿਕਾਇਆ। ਉਹਨਾਂ ਵਿੱਚ ਦਾਸ ਵੀ ਇੱਕ ਸੀ, ਦਾਸ ਵੀ ਉਹਨਾਂ ਕੋਲੇ ਪਹੁੰਚਿਆ ਸੀ, ਜਾਂ ਐਂ ਕਹ ਲਓ ਉਹਨੇ ਖਿੱਚ ਲਿਆ ਸੀ। ਦਾਸ ਉਹਨਾਂ ਕੋਲ ਪਹੁੰਚਿਆ ਸੀ, ਕੋਠੀ 'ਚ ਰਿਹਾ ਕਰਦੇ ਸੀ, ਉਹਨਾਂ ਨੇ ਕੋਈ ਡੇਰਾ ਨਹੀਂ ਸੀ ਬਣਾਇਆ ਪਹਿਲਾਂ, ਕੋਠੀ 'ਚ ਰਿਹਾ ਕਰਦੇ, ਕੋਠੀ ਦੇ ਅੱਗੇ ਖਾਲੀ ਪਲਾਟ ਸੀ, ਉੱਥੇ ਕੀਰਤਨ ਕਰਿਆ ਕਰਦੇ, ਉੱਥੇ ਲੰਗਰ ਲੱਗ ਚੱਲਿਆ ਕਰਦਾ ਸੰਗਤਾਂ ਵਾਸਤੇ। ਜਦੋਂ ਸੰਗਤ ਬਹੁਤ ਵੱਧ ਗਈ ਤਾਂ ਸੰਗਤ ਦੇ ਠਹਿਰਨ ਵਾਸਤੇ ਫਿਰ ਉਹਨਾਂ ਨੇ ਕੁਝ ਜਗ੍ਹਾ ਤੇ ਕੁਝ ਕਮਰੇ ਬਣਾਏ ਸੀ। ਬਾਅਦ ਵਿੱਚ ਉੱਥੇ ਫਿਰ ਲੋੜ ਪਈ, ਇੱਥੇ ਗੁਰੂ ਘਰ ਬਣ ਗਿਆ, ਉੱਥੇ ਫਿਰ ਸਥਾਨ ਬਣ ਗਿਆ ਜਿਹਨੂੰ ਆਪਾਂ ਡੇਰਾ ਕਹਿ ਦਿੰਦੇ ਆ। ਪਰ ਸੰਤ ਜੋ ਹੁੰਦਾ ਨਾ, ਉਹ ਹੋਰ ਕੋਈ ਨਹੀਂ ਹੋ ਸਕਦਾ। ਜਿਨ੍ਹਾਂ ਸੰਤਾਂ ਨਾਲ ਵਾਹ ਪਿਆ ਉਹੀ ਜਾਣਦੇ ਨੇ, ਜਿਹੜੇ ਸੰਤਾਂ ਨਾਲ ਪਿਆਰ ਕਰਦੇ ਨੇ ਉਹੀ ਜਾਣਦੇ ਨੇ, ਜਿਨ੍ਹਾਂ ਨੇ ਸੰਤਾਂ ਤੋਂ ਕੁਛ ਲਿਆ ਉਹੀ ਜਾਣਦੇ ਨੇ ਵੀ ਸੰਤ ਕੀ ਦੇ ਸਕਦੇ ਨੇ, ਸੰਤ ਦੀ ਪਹੁੰਚ ਕਿੱਥੇ ਤੱਕ ਹੁੰਦੀ ਹੈ। ਉਹ ਤਾਂ ਦਰਗਾਹੀ ਪੁਰਸ਼ ਹੁੰਦੇ ਨੇ, ਉਹ ਦੋਨੇ ਪਾਸੇ ਖੇਡ ਜਾਂਦੇ ਨੇ। ਉਹ ਮਾਇਆ ਦੇ ਮੰਡਲ ਤੇ ਵੀ ਆਉਂਦੇ ਨੇ, ਅਸੀਂ ਕਹਿੰਦੇ ਸਾਡੇ ਵਰਗੇ ਹੀ ਹੈ, ਗੱਡੀ 'ਚ ਬੈਠੇ ਨੇ, ਕੀਰਤਨ ਕਰਦੇ, ਮੈਂ ਵੀ ਕੀਰਤਨ ਕਰਦਾ, ਇਹ ਵੀ ਕੀਰਤਨ ਕਰਦੇ ਨੇ। ਸੰਤ ਮਾਇਆ ਦੇ ਮੰਡਲ 'ਚ ਵੀ ਆਉਂਦੇ ਨੇ ਤੇ ਨਾਮ ਮੰਡਲ 'ਚ ਵੀ ਪਹੁੰਚ ਹੁੰਦੀ ਉਹਨਾਂ ਦੀ, ਦੋਨੇ ਪਾਸੇ, ਖੇਲ ਵਿੱਚ ਵੀ ਤੇ ਖੇਲ ਖਿਲਾਉਣ ਵਾਲੇ ਵਿੱਚ ਵੀ, ਦੋਨੇ ਪਾਸੇ ਹੁੰਦੇ ਨੇ ਸੰਤ। ਤੋ ਉਹ ਵਿਰਲੇ ਹੁੰਦੇ ਨੇ, ਕੋਈ ਕੋਈ ਹੁੰਦਾ, ਸਾਰੇ ਸੰਤ ਨਹੀਂ ਹੁੰਦੇ। ਟਾਈਮ ਪਾਸ ਕਰਨ ਵਾਲੇ, ਇਤਿਹਾਸ ਸੁਣਾਉਣ ਵਾਲੇ, ਸਾਖੀਆਂ ਸੁਣਾਉਣ ਵਾਲੇ, ਹੋਰ ਬਹੁਤ ਕੁਝ ਹੈ ਇੱਥੇ। ਛੋਟੀਆਂ ਕਲਾਸਾਂ ਨੇ, ਪਹਿਲੀ, ਦੂਜੀ, ਤੀਜੀ, ਚੌਥੀ ਕਲਾਸ ਹੈ। ਜਿਹੜਾ ਪੂਰਨ ਬ੍ਰਹਮ ਗਿਆਨੀ, ਜਿਹਦੀ ਉਸਤਤ ਗੁਰੂ ਨਾਨਕ ਮਹਾਰਾਜ ਨੇ ਕੀਤੀ ਆ, ਮੋਹਿ ਸੰਤੈ ਟਹਿਲ ਦੀਜੈ ਗੁਣ ਤਾਸ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ।
ਉਹਨਾਂ ਸੰਤਾਂ ਨੂੰ ਸਦਾ ਨਮਸਕਾਰ ਹੈ। ਉਹਨਾਂ ਦੇ ਆਉਣ ਨਾਲ ਜਿਹੜੇ ਜੀਵਾਂ ਦੇ ਭਾਗ ਆ ਜਾਂਦੇ ਨੇ। ਜੀ ਦਾਨ ਦੇ ਭਗਤੀ ਲਾਇਣ ਹਰ ਸਿਉ ਲੈਣ ਮਿਲਾਏ, ਕਿਉਂਕਿ ਸੰਤਾਂ ਦੇ ਵਿੱਚ ਉਹਨਾਂ ਦਾ ਆਪਣਾ ਕੋਈ ਆਪਾ ਨਹੀਂ ਹੁੰਦਾ, ਉੱਥੇ ਪਰਮੇਸ਼ਰ ਹੀ ਪ੍ਰਗਟ ਹੋ ਗਿਆ ਹੁੰਦਾ, ਉਹ ਆਨੰਦ ਪ੍ਰਗਟ ਹੋ ਗਿਆ ਹੁੰਦਾ, ਉਹ ਆਤਮ ਰਸ ਪ੍ਰਗਟ ਹੋ ਰਿਹਾ ਹੁੰਦਾ, ਜਿਹਦੇ ਬਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਆਤਮ ਰਸ ਜੋ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋ ਮੈਂ ਤਾਸ ਮੈਂ ਰੰਚਕ ਨਾਹੀ ਭੇਵ। ਜਿਹਨੇ ਆਤਮ ਰਸ ਮਾਣ ਲਿਆ, ਆਤਮ ਰੰਗ ਮਾਣ ਲਿਆ, ਉਹਦੇ ਵਿੱਚ ਤੇ ਪਰਮੇਸ਼ਰ ਵਿੱਚ ਤੇ ਗੁਰੂ ਵਿੱਚ ਕਹਿੰਦੇ ਕੋਈ ਭੇਤ ਨਹੀਂ ਹੋਇਆ ਕਰਦਾ। ਕਿੱਡੀ ਵਡਿਆਈ ਹੈ ਸੰਤਾਂ ਦੀ। ਆਪਾਂ ਐਵੇਂ ਨਿੰਦਿਆ ਕਰ ਜਾਂਦੇ ਆ ਜਾਂ ਹੋਰ ਮਾੜਾ ਕਹਿ ਜਾਂਦੇ ਆ। ਸੋ ਇਹ ਮੇਰੀ ਮਨ ਦੀ ਇੱਛਾ ਸੀ ਕਿ ਆਪ ਸਾਰਿਆਂ ਨਾਲ ਮੈਂ ਸੰਤਾਂ ਬਾਰੇ ਕੁਝ ਪੁਆਇੰਟ ਸਾਂਝੇ ਕਰਾਂ। ਬਾਕੀ ਤਾਂ ਸੰਤਾਂ ਦੀ ਵਡਿਆਈ ਕਹੀ ਨਹੀਂ ਜਾ ਸਕਦੀ, ਬੇਅੰਤ ਬੇਅੰਤ ਹੋਇਆ, ਬੇਅੰਤ ਬੇਅੰਤ ਹੈ। ਉਹ ਕਦੇ ਸਮਾਂ ਆਇਆ ਸੰਤਾਂ ਬਾਰੇ ਖੁੱਲ੍ਹੇ ਵਚਨ ਫੇਰ ਕਰਾਂਗੇ। ਅੱਜ ਦੇ ਦਿਹਾੜੇ ਉੱਤੇ ਦਿਹਾੜਾ ਹੈ, ਖੁਸ਼ੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਉਹਨਾਂ ਦੇ ਸਥਾਨ, ਮਹਾਂਪੁਰਸ਼ ਸਥਾਨ ਦੇ ਉੱਤੇ, ਤੋਂ ਉੱਥੇ ਪਹੁੰਚਣਾ ਹੈ ਦਾਸ ਨੇ। ਸੋ ਕੋਸ਼ਿਸ਼ ਕਰੋ ਕਿ ਸੰਤਾਂ ਦੇ ਬਾਰੇ ਬੁਰਾ ਨਾ ਬੋਲਿਆ ਜਾਵੇ। ਜੇ ਕਿਸੇ ਨੇ ਕਮੈਂਟ ਕਰਨਾ ਭਾਈ, ਉਹ ਮੈਨੂੰ ਬੁਰਾ ਕਹਿ ਸਕਦਾ, ਮੈਨੂੰ ਮਾੜੇ ਤੋਂ ਮਾੜਾ ਅੱਖਰ ਯੂਜ਼ ਕਰ ਲਓ ਮੇਰੇ ਵਾਸਤੇ, ਪਰ ਐਸੇ ਪਿਆਰ ਸਰੂਪ ਸੰਤਾਂ ਦੇ ਜਿਹੜੇ ਆਪਣੇ ਵਾਸਤੇ ਕੁਝ ਕਰਦੇ ਨਹੀਂ, ਸਾਰਾ ਕੁਝ ਸੰਗਤਾਂ ਵਾਸਤੇ ਕਰ ਜਾਂਦੇ ਨੇ, ਉਹਨਾਂ ਵਾਸਤੇ ਵੀ ਆਪਾਂ ਕਦੇ ਕੋਈ ਅੱਖਰ ਮਾੜਾ ਨਾ ਬੋਲੀਏ, ਕਿਉਂਕਿ ਉਹ ਇੱਕ ਬਹੁਤ ਵੱਡਾ ਸਾਡੀ ਭੁੱਲ ਹੋ ਜਾਂਦੀ ਹੈ। ਫਿਰ ਉਹ ਉਹ ਐਂ ਕਰੋ, ਸਾਡੇ ਮਨ ਤੇ ਇੱਕ ਕਾਲਾ ਪਰਦਾ ਪੈ ਜਾਂਦਾ, ਉਹਨੂੰ ਦੂਰ ਕਰਨਾ ਬੜਾ ਔਖਾ। ਪਰਦੇ ਸਾਡੇ ਪਹਿਲਾਂ ਹੀ ਬੜੇ ਪਏ ਹੋਏ ਨੇ, ਹਨੇਰਾ ਸਾਡੇ ਅੱਖਾਂ ਤੇ ਪਹਿਲਾਂ ਹੀ ਬਹੁਤ ਹੋਇਆ ਹੋਇਆ, ਹੋਰ ਹਨੇਰਾ ਨਾ ਕਰੀਏ। ਸੰਤਾਂ ਦੀ ਉਸਤਤੀ ਕਰ ਲਈਏ, ਸੰਤਾਂ ਨੂੰ ਨਮਸਕਾਰ ਹੀ ਕਰ ਲਈਏ। ਜਿਹੜੇ ਸੰਤਾਂ ਨੂੰ ਗੁਰੂ ਮੰਨ ਕਹਿੰਦਾ, ਬਸ ਪਛਾਣ ਕੇ ਦੇਖ ਪਾਖ ਕੇ ਗੁਰੂ ਤੋਂ ਲੈ ਲਓ ਕਸਵੱਟੀ ਵੀ ਮਹਾਰਾਜ ਮੈਂ ਸੰਤਾਂ ਨੂੰ ਲੱਭਦਾ ਫਿਰਦਾ, ਸੰਤ ਮਿਲੇ ਕੋਈ ਮੈਨੂੰ ਰੱਬ ਦਾ ਪਿਆਰਾ, ਤਾਂ ਗੁਰੂ ਤੋਂ ਪੁੱਛ ਲਓ, ਗੁਰੂ ਦੱਸ ਦੇਗਾ ਵੀ ਸੰਤ ਕੌਣ ਹੈ। ਉਹਨਾਂ ਬਾਰੇ ਮਹਾਰਾਜ ਕਹਿੰਦੇ ਨੇ, ਆਠ ਪਹਿਰ ਨਿਕਟ ਕਰ ਜਾਣੈ, ਹਰ ਕਾ ਕੀਆ ਮੀਠਾ ਮਾਨੈ, ਕੇਵਲ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ, ਸੰਤ ਰਹਿਤ ਸੁਣੋ ਮੇਰੇ ਭਾਈ, ਵਾ ਕੀ ਮਹਿਮਾ ਕਥ ਨਾ ਜਾਈ। ਕਦੇ ਵਿਚਾਰ ਕਰ ਲਿਆ ਕਰੋ ਇਹਨਾਂ ਬਚਨਾਂ ਦਾ ਸੰਤਾਂ ਬਾਰੇ, ਤਾਂ ਫਿਰ ਸੰਤਾਂ ਨੂੰ ਮਿਲ ਕੇ ਆਨੰਦ ਲਓ। ਜੇ ਕਿਤੇ ਮਿਲਦਾ ਕੋਈ, ਬਹੁਤ ਵਿਰਲੇ ਨੇ, ਹੁਣ ਤਾਂ ਗੁਪਤ ਹੀ ਹੋ ਗਏ, ਹੁਣ ਤਾਂ ਚੁੱਪ ਹੀ ਹੋ ਗਏ, ਰੌਲਾ ਹੀ ਨਹੀਂ ਪਾਉਂਦੇ। ਜਿਹੜੇ ਸੰਤ ਨੇ ਰੌਲਾ ਨਹੀਂ ਪਾਉਂਦੇ, ਜੇ ਸੰਤ ਨਹੀਂ ਨੇ ਉਹ ਬਾਹਲਾ ਰੌਲਾ ਪਾਉਂਦੇ ਆ। ਸੋ ਮੈਂ ਅਰਦਾਸ ਕਰਦਾ, ਜਿਵੇਂ ਦਾਸ ਨੂੰ ਇੱਕ ਪੂਰਨ ਬ੍ਰਹਮ ਗਿਆਨੀ ਦਾ ਮਿਲਾਪ ਹੋਇਆ, ਇਵੇਂ ਤੁਹਾਡੇ ਵਾਸਤੇ ਵੀ ਅਰਦਾਸ, ਤੁਹਾਨੂੰ ਵੀ ਕੋਈ ਐਸਾ ਰੱਬ ਦਾ ਪਿਆਰਾ ਮਿਲ ਜਾਵੇ ਜਾਂ ਤੁਹਾਨੂੰ ਸਹੀ ਜੀਵਨ ਜੀਣ ਦੀ ਆ ਦੀ ਜਾਚ ਸਿਖਾ ਦੇਵੇ, ਪਿਆਰ ਸਿਖਾ ਦੇਵੇ, ਆਨੰਦ ਸਿਖਾ ਦੇਵੇ, ਖੁਮਾਰੀ 'ਚ ਰਹਿਣਾ ਸਿਖਾ ਦੇਵੇ, ਬੇਪਰਵਾਹੀ ਸਿਖਾ ਦੇਵੇ ਤੇ ਚਿੰਤਾ ਮੁਕਤ ਕਰ ਦੇਵੇ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।